ਪਹਾੜਾਂ ਦੇ ਵਿੱਚ ਧਾਰਮਿਕ ਅਸਥਾਨ ਤੇ ਗਏ ਪਰਿਵਾਰ ਦੇ ਨਾਲ ਬਹੁਤ ਹੀ ਵਾਪਰਿਆ ਦੁਖਦਾਇਕ ਭਾਣਾ। ਤੁਹਾਨੂੰ ਦੱਸ ਦਈਏ ਕਿ ਧਾਰਮਿਕ ਅਸਥਾਨ ਦੇ ਉੱਪਰ ਆਪਣੇ ਪੋਤਰੇ ਦੀ ਸੁੱਖ ਲਾਉਣ ਵਾਸਤੇ ਗਏ ਪਰਿਵਾਰ ਦੇ ਨਾਲ ਬਹੁਤ ਹੀ ਦੁਖਦਾਈ ਘਟਨਾ ਵਾਪਰ ਗਈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਟੂਰ ਐਂਡ ਟਰੈਵਲ ਯਾਨੀ ਕਿ ਟੈਂਪੂ ਟਰੈਵਲ ਦੇ ਵਿੱਚ ਇੱਕ ਪਰਿਵਾਰ ਇਲਾਕਾ ਮੁਸਤਾਬਾਦ ਸ਼ਹਿਰ ਅੰਮ੍ਰਿਤਸਰ ਤੋਂ ਜੋ ਕਿ ਦਰਸ਼ਨ ਦੀਦਾਰੇ ਵਾਸਤੇ ਧਾਰਮਿਕ ਅਸਥਾਨਾਂ ਦੇ ਉੱਪਰ ਸੁੱਖ ਲਾਉਣ ਲਈ ਗਿਆ ਸੀ, ਪਰ ਦਰਸ਼ਨ ਕਰਕੇ ਵਾਪਸ ਆਉਂਦੇ ਸਮੇਂ ਕਾਫੀ ਵੱਡਾ ਭਿਆਨਕ ਹਾਦਸਾ ਹੋ ਗਿਆ, ਜਿਸ ਦੇ ਨਾਲ ਚੌਂਤੀ ਤੋਂ ਪੈਂਤੀ ਪਰਿਵਾਰ ਦੇ ਜੀ ਜਿਹੜੇ ਸੀ ਉਹਨਾਂ ਦੇ ਉੱਪਰ ਕਾਫੀ ਡੂੰਘੀਆਂ ਸੱਟਾਂ ਜਿਹੜੀਆਂ ਉਹ ਲੱਗ ਗਈਆਂ, ਜਿੱਥੇ ਕਿ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ। ਕਾਫੀ ਮਿਹਨਤ ਦੇ ਨਾਲ ਆਪਣਾ ਗੁਜ਼ਾਰਾ ਕਰ ਰਿਹਾ ਸੀ, ਜਿਸ ਤੋਂ ਬਾਅਦ ਘਰ ਦੇ ਹਾਲਾਤ ਜਿਹੜੇ ਕਾਫੀ ਖਸਤਾ ਹੋ ਚੁੱਕੇ ਨੇ ਤੇ ਪਰਿਵਾਰ ਨੇ ਜਿਹੜਾ ਵਾ ਮਦਦ ਦੀ ਗੁਹਾਰ ਜਿਹੜੀ ਆ ਅ, ਦਾਨੀ ਪੰਜਾਬੀ ਵੀਰਾਂ ਦੇ ਕੋਲੋਂ, ਭੈਣ ਭਰਾਵਾਂ ਦੇ ਕੋਲੋਂ ਉਹ ਲਾਈ ਆ। ਆਓ ਤੁਹਾਨੂੰ ਵੀ ਵਿਖਾਉਂਦੇ ਹਾਂ ਇਹ ਵੀਡੀਓ। ਅਗਰ ਤੁਸੀਂ ਵੀ ਇਸ ਪਰਿਵਾਰ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰਾਂ ਦੇ ਉੱਪਰ ਤੁਸੀਂ ਸਿੱਧਾ ਪਰਿਵਾਰ ਨੂੰ ਮਿਲ ਸਕਦੇ ਹੋ ਜਾਂ ਉਹਨਾਂ ਨਾਲ ਕੰਟੈਕਟ ਕਰਕੇ ਰਾਬਤਾ ਕਰ ਸਕਦੇ ਹੋ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਪਰਿਵਾਰ ਦੇ ਵੱਲੋਂ ਕੀ ਗੱਲਬਾਤ ਹੋਈ।
ਮੇਰਾ ਨਾਮ ਨਿਰਮਲ ਸਿੰਘ ਜੀ ਅਤੇ ਆਪਣਾ ਐਡਰੈਸ ਹੈਗਾ ਵਾ ਬਿਜਲੀ ਘਰ ਮੁਸਤਫਾਬਾਦ, ਬਟਾਲਾ ਰੋਡ, ਅੰਮ੍ਰਿਤਸਰ, ਗਲੀ ਚਾਰ ਨੰਬਰ, ਵੱਛਿਆਂ ਵਾਲੀ। ਅਤੇ ਇਹ ਜਿਹੜਾ ਦਰਦਨਾਕ ਘਟਨਾ ਹੋਈ ਆ, ਬਹੁਤ ਮਾੜੀ ਹੋਈ ਆ। ਅਤੇ ਵੇਖੋ ਇਹਨਾਂ ਦੇ ਕਿੰਨੇ ਜੀਅ ਜਿਹੜੇ ਨੇ ਸਾਰੇ ਵਿਚਾਰੇ ਫੱਟੜ ਪਏ ਨੇ। ਤੁਸੀਂ ਆਪ ਅੱਖੀਂ ਦੇਖ ਆਏ ਜੇ ਕਿੰਨਾ ਮਾੜਾ ਹਾਲ ਇਹਨਾਂ ਦਾ। ਅਤੇ ਦਾਨੀ ਵੀਰਾਂ ਨੂੰ ਉਹ ਤੁਹਾਡੀ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੀ ਤੁਸੀਂ ਆਪ ਚੱਲ ਕੇ ਚੈਨਲ ਵਾਲੇ ਆਏ ਜੇ ਅਤੇ ਚਲੋ ਭਲਾ ਕਰਨ ਦੇ ਜੇ, ਅਤੇ ਤੁਹਾਡੇ ਵੱਲੋਂ ਵੀ ਬਹੁਤ ਬਹੁਤ ਮੱਪੀ ਜਿਹੜੀ ਹੈਗੀ ਆ, ਬੜੀ ਵਧੀਆ ਤੁਹਾਡਾ ਉਪਰਾਲਾ ਹੈਗਾ।
ਮਾਮਲਾ ਕੀ ਹੋਇਆ, ਆਖਿਰ ਗੱਲ ਕੀ ਹੋਈ ਸੀ?
ਗੱਲ ਕੁਛ ਨਹੀਂ, ਬਸ ਮੱਥਾ ਟੇਕਣ ਗਏ ਨੇ, ਬਾਕੀ ਰੱਬ ਦਾ ਭਾਣਾ।
ਹੂੰ, ਕਿੰਨੇ ਜੀ ਸੀ ਤੇ ਕਿੱਥੇ ਗਏ?
ਇਹ ਘੱਟੋ ਘੱਟ ਇਹਨਾਂ ਦੇ ਇਹ ਜਿੱਦੇ ਹੁਣ ਆਇਆ ਕਿ ਇਹ ਸਹੁਰਿਆਂ ਤੋਂ ਇਹਨਾਂ ਦੇ ਅਤੇ ਆਪ ਇਹ ਸਾਰੇ ਹਿਸਾਬ ਨਾਲ ਪੈਂਤੀ ਜਾਣੇ ਸੀ ਜਿਨ੍ਹਾਂ ਦੇ ਵਿੱਚ ਸੱਟਾਂ ਲੱਗੀਆਂ, ਬਾਕੀ ਦੇ ਵਿਚਾਰੇ ਉੱਥੇ ਪਿੰਡ ਆ।
ਕੀ ਇੰਜਰੀਸ ਕੀ ਹੋਇਆ ਦੱਸ ਦਿੱਤਾ, ਕੀ ਕੀ ਕਿੰਨੇ ਕੁ ਫੱਟੜ ਤਾਂ ਕੀ ਕੀ ਹੋਇਆ ਵਾ?
ਬਸ ਪੈਂਤੀ ਜਾਣੇ ਆ।
ਹੂੰ।
ਅਤੇ ਇੱਕ ਬੇਟੀ ਆ, ਦੱਸਦੇ ਆ ਵੀ ਉਹ ਆਪਣਾ ਨਰਸ ਦਾ ਕੋਰਸ ਕਰ ਰਹੀ, ਜਿਹਦੀਆਂ ਲੱਤਾਂ ਵੱਢੀਆਂ ਗਈਆਂ ਦੋਨੋਂ ਹੀ।
ਕੋਈ ਕਹਿੰਦੇ ਦਿਮਾਗੀ ਸੰਤੁਲਨ ਦਾ ਕੀ?
ਹਾਂ, ਉਹ ਪੋਤਰੀ ਇਹਨਾਂ ਦੀ ਜਿਹੜੇ ਤੁਸੀਂ ਹੁਣ ਹੋ ਗਏ ਜੀ, ਪੋਤਰੀ ਉਹਨਾਂ ਦੀ ਦਿਮਾਗੀ ਸੰਤੁਲਨ ਦਾ ਖਰਾਬ ਹੋ ਗਿਆ। ਉਹ ਹੁਣ ਉਹ ਆਪਣੇ ਮਾਮੇ ਨੂੰ ਲੱਭਦੀ ਫਿਰਦੀ, ਮੇਰੇ ਮਾਮੇ ਉਹ ਹਾਰ ਕੇ ਉਹਨਾਂ ਨੂੰ ਉੱਥੇ ਖੜਿਆ ਵੀ ਜਾ ਕੇ ਇੱਥੇ।
ਇੱਕ
ਵੇਖੋ, ਮਦਦ ਮਦਦ ਤਾਂ ਇਹੋ ਹੀ ਆ ਵੀ ਚਲੋ ਜਿੰਨੇ ਵੀ ਆਪਣੇ ਪੰਜਾਬੀ ਵੀਰ ਨੇ ਅਤੇ ਕਿਸੇ ਵੀ ਤਰ੍ਹਾਂ ਦੀ ਸੌਦੇ ਵੱਲੋਂ ਜਾਂ ਉੱਥੇ ਬਿਜਲੀ ਨਹੀਂ ਹੈਗੀ, ਬਿਜਲੀ ਚੱਲਣ ਦੀ ਆ ਇਨਵੇਟਰ ਵੱਲੋਂ ਅਤੇ ਪੈਸੇ ਵੱਲੋਂ ਵੱਧ ਤੋਂ ਵੱਧ ਜਿਹੜੀ ਆ ਮਦਦ ਕੀਤੀ ਜਾਵੇ।
ਮੇਰਾ ਨਾਮ ਹਰਦੇਵ ਸਿੰਘ ਹੈ ਜੀ। ਮੈਂ ਬਿਜਲੀ ਘਰ ਮੁਸਤਫਾਬਾਦ ਬਟਾਲਾ ਰੋਡ, ਗਲੀ ਵੱਛਿਆਂ ਵਾਲੀ ਦਾ ਰਹਿਣ ਵਾਲਾ ਜੀ। ਇਹ ਜੋ ਦੁਖਦਾਈ ਘਟਨਾ ਹੋਈ ਹੈ ਜੀ, ਇਹ ਬਿਲਕੁਲ ਸਾਡੇ ਗੁਆਂਢ ਨੇ ਜੀ।
ਤੇ ਘਟਨਾ ਬਹੁਤ ਜ਼ਿਆਦਾ ਦਰਦਨਾਕ ਹੈ ਜੀ। ਮੱਥਾ ਟੇਕਣ ਗਏ ਪੂਰਾ ਪਰਿਵਾਰ, ਤੀਹ ਤੋਂ ਪੈਂਤੀ ਮੈਂਬਰ ਸੀਗੇ ਜੀ, ਜਿਨ੍ਹਾਂ ਦੀ ਰਸਤੇ ਵਾਪਸੀ ਆਉਂਦਿਆਂ ਗੱਡੀ ਜਿਹੜੀ ਉਹ ਪਲਟ ਗਈ ਤੇ ਸਾਰੇ ਮੈਂਬਰ ਜਿਹੜੇ ਉਹ ਖੱਡ ਵਿੱਚ ਡਿੱਗੇ। ਬਹੁਤ ਜ਼ਿਆਦਾ ਕ੍ਰਿਟੀਕਲ ਸੱਟਾਂ ਲੱਗੀਆਂ ਨੇ, ਬੜਾ ਬਹੁਤ ਜ਼ਿਆਦਾ ਇੰਜਰੀ ਹੋਈਆਂ ਨੇ। ਇੱਕ ਬੇਟਾ ਉਹਨਾਂ ਦਾ ਜਿਹਦੇ ਰੀੜ੍ਹ ਦੀ ਹੱਡੀ ਟੁੱਟ ਗਈ ਹੈ ਜੀ। ਇੱਕ ਦਸ ਸਾਲ ਦੀ ਬੇਟੀ ਸੀਗੀ ਉਹਨਾਂ ਦੀ, ਜਿਹੜਾ ਦਿਮਾਗ ਦੇ ਵਿੱਚ ਸੱਟ ਲੱਗਣ ਕਰਕੇ ਦਿਮਾਗੀ ਸੰਤੁਲਨ ਸੰਤੁਲਨ ਉਹਨਾਂ ਨਾਲ ਖਰਾਬ ਹੋਇਆ। ਬਾਕੀ ਜਿਹੜੇ ਉਹਨਾਂ ਸਹੁਰਾ ਪਰਿਵਾਰ ਜੀ, ਉਹਨਾਂ ਵਿੱਚ ਉਹਦੇ ਬਹੁਤ ਜ਼ਿਆਦਾ ਸੱਟਾਂ ਜੀ। ਕਿਸੇ ਦੇ ਹਾਰਟ ਦੇ ਉੱਪਰ ਬਹੁਤ ਜ਼ਿਆਦਾ ਸੱਟ ਲੱਗੀ ਆ। ਇੱਕ ਲੜਕੀ ਸੀ ਵਿਚਾਰੀ ਮੈਡੀਕਲ ਕਰ ਰਹੀ ਸੀਗੀ, ਉਹਦੀਆਂ ਦੋਨੋਂ ਲੱਤਾਂ ਕੱਟੀਆਂ ਗਈਆਂ, ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ, ਬਹੁਤ ਜ਼ਿਆਦਾ ਇੰਜਰੀ ਹੋਈਆਂ ਜੀ।
ਪਰਿਵਾਰ ਦੇ ਹਾਲਾਤ ਵੀ ਦੱਸ ਦਿਓ।
ਪਰਿਵਾਰ ਦੇ ਹਾਲਾਤ ਇੰਨੇ ਮਾੜੇ ਨੇ ਕਿ ਪਰਿਵਾਰ ਕੋਲ ਬਿਲਕੁਲ ਕੋਈ ਇਲਾਜ ਵਾਸਤੇ ਪੈਸੇ ਨਹੀਂ ਹੈਗੇ ਜੀ। ਬੱਚੇ ਦੇ ਜਿਹਦੇ ਲੱਕ 'ਚ ਵੀ ਸੱਟ ਲੱਗੀ ਹੈ, ਉਹ ਵੀ ਬੈੱਡ 'ਤੇ, ਸਾਰੇ ਮੈਂਬਰ ਘਰ ਬੈੱਡ 'ਤੇ ਪਏ ਆ ਜੀ ਬਿਨਾਂ ਪੈਸਿਆਂ ਤੋਂ, ਕਿਉਂਕਿ ਪੈਸੇ ਤੋਂ ਬਿਨਾਂ ਇਲਾਜ ਕਰਾਉਣਾ ਬੜਾ ਮੁਸ਼ਕਲ ਹੈ ਜੀ। ਤੇ ਉਹ ਪਰਿਵਾਰ ਨੂੰ ਬਹੁਤ ਜ਼ਿਆਦਾ ਮਦਦ ਦੀ ਲੋੜ ਹੈ ਜੀ। ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜਾ ਵੀ ਜਿੰਨੀ ਵੀ ਕੋਈ ਮਦਦ ਕਰ ਸਕਦਾ ਹੋਵੇ, ਉਹਨਾਂ ਦੀ ਮਦਦ ਕਰਿਓ ਜੀ। ਉਹਨਾਂ ਦਾ ਐਡਰੈਸ ਹੈ ਜੀ ਬਿਜਲੀ ਘਰ, ਮੁਸਤਫਾਬਾਦ, ਬਟਾਲਾ ਰੋਡ, ਗਲੀ ਵੱਛਿਆਂ ਵਾਲੀ। ਤੇ ਉਹਨਾਂ ਦਾ ਮੋਬਾਈਲ ਨੰਬਰ ਹੈਗਾ ਜੀ ਛਿਆਨਵੇਂ ਛਿਆਲੀ ਛੱਤੀ ਡਬਲ ਜ਼ੀਰੋ ਇਕਹੱਤਰ। ਇਹ ਉਹਨਾਂ ਦਾ ਮੋਬਾਈਲ ਨੰਬਰ ਹੈ ਜੀ। ਤੁਸੀਂ ਸਿੱਧਾ ਤੁਸੀਂ ਪਰਿਵਾਰ ਨਾਲ ਕੰਟੈਕਟ ਕਰ ਸਕਦੇ ਜੀ। ਆ ਕੇ ਉਹਨਾਂ ਦੇ ਪਰਿਵਾਰ ਦੇ ਹਾਲਾਤ ਦੇਖੋ ਤੇ ਉਹਨਾਂ ਦੀ ਜਿੰਨੀ ਵੀ ਵੱਧ ਤੋਂ ਵੱਧ ਮਦਦ ਹੋ ਸਕਦੀ ਹੋਵੇ, ਉਹਨਾਂ ਦੀ ਮਦਦ ਕੀਤੀ ਜਾਵੇ ਜੀ।
ਭੈਣ ਜੀ, ਆਪਣਾ ਨਾਮ ਦੱਸਦੇ ਹੋਏ ਜਿਹੜਾ ਨਾਮ ਅਹ ਭੈਣ ਜੀ, ਕਿਹੜਾ ਇਲਾਕਾ ਕਿਹੜਾ ਆਪਣਾ?
ਸਰਬਜੀਤ ਨਾਮ। ਮੁਸਤਾਬਾਦ, ਮੱਛੀਆਂ ਵਾਲੀ ਗਲੀ, ਚਾਰ ਨੰਬਰ।
ਕੀ ਗੱਲ ਕੀ ਹੋ ਗਈ, ਮਾਮਲਾ ਕੀ ਹੋਇਆ?
ਤੇ ਪੀਰ ਨਿਗਾਹੇ ਗਏ ਹਾਂ ਤੇ ਸੱਟਾਂ ਲੱਗ ਗਈਆਂ।
ਕਿੰਨੇ ਜੀ ਸੀ?
ਪੈਂਤੀ ਜੀ। ਤੀਹ ਪੈਂਤੀ ਜੀ, ਸਭ ਨੂੰ ਸੱਟਾਂ ਲੱਗੀਆਂ।
ਤਾਂ ਸਾਰਿਆਂ ਨੂੰ ਕੀ ਕੀ ਸੱਟਾਂ? ਤਾਂ ਬੇਟੇ ਦੇ ਕੀ ਹਾਲਾਤ ਹੋਏ?
ਬੇਟੇ ਦੇ ਮੇਰਾ ਧੜ ਖਲੋ ਗਿਆ ਬੇਟੇ ਦੇ, ਕੁੜੀ ਮੇਰੀ ਦੇ ਤੀਹ ਟਾਂਕੇ ਲੱਗੇ ਆ, ਨੂੰਹ ਮੇਰੀ ਦੇ ਬਾਰਾਂ ਟਾਂਕੇ ਲੱਗੇ ਆ, ਛਾਤੀ ਉਹਦੀ 'ਚ ਦਰਦ ਸ ਹੋ ਗਈ ਹੈ, ਸੱਟਾਂ ਲੱਗੀਆਂ। ਅਤੇ ਪੋਤਰੀ ਮੇਰੀ ਪਾਗਲ ਹੋ ਗਈ।
ਤਾਂ ਕੀ ਤਾਂ ਕੀ ਕਹਿਣਾ ਚਾਹੋਗੇ ਜਿਹੜੇ ਹੁਣ ਜੀ ਵੀਡੀਓ ਵੇਖ ਰਹੇ ਸਾਡੇ ਭੈਣ ਭਰਾ?
ਅਤੇ ਸਾਨੂੰ ਮਦਦ ਚਾਹੀਦੀ ਹੈ, ਸਾਡੇ ਕੋਲ ਪੈਸਾ ਧੇਲਾ ਕੋਈ ਨਹੀਂ ਆ। ਜਿੰਨੇ ਆਉਂਦੇ ਉਹੀ ਵਰਤੀ ਜਾਂਦੇ, ਗਲੀ ਮੁਹੱਲੇ ਵਾਲੇ ਸਾਡੀ ਹੈਲਪ ਕਰਨ ਡਏ ਆ।
ਜੀ, ਤਾਂ ਅ, ਕਿੱਦਣ ਗਏ ਸੀ, ਕਦੋਂ ਦੀ ਗੱਲ ਆ?
ਗਿਆਰਾਂ ਤਰੀਕ ਨੂੰ ਗਏ ਸੀ ਅਤੇ ਬਾਰਾਂ ਨੂੰ ਰਾਤ ਨੂੰ ਸੱਟਾਂ ਲੱਗ ਗਈਆਂ।
ਹਾਂਜੀ। ਇਹ ਡੈਥ ਕਿਹਦੀ ਹੋਈ ਸੀ?
ਡਰਾਈਵਰ ਦੀ।
ਠੀਕ ਹੈ, ਧੰਨਵਾਦ, ਠੀਕ ਹੈ।